ਮੈਂ ਮਨੀਸ਼ ਕੁਮਾਰ ਮਹਿਤਾ, Patiala Timez ਤੋਂ। ਅੱਜ ਦੇਵੀਗੜ੍ਹ ਰੋਡ ਤੇ ਅਸੀਂ ਖੜੇ ਹਾਂ, ਨਾਨਕ ਸਾਹਿਬ ਗੁਰਦੁਆਰੇ ਸਾਹਮਣੇ, ਜੋ ਕਿ ਇਹ ਰੋਡ ਦੇਵੀਗੜ੍ਹ ਰੋਡ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਸਰਦਾਈ ਖਾਲਸਾ ਜੀ ਡਰਾਈ ਫਰੂਟ ਵਾਲੀ ਜੂਸ। ਤੁਸੀਂ ਦੇਖਦੇ ਹੋ ਬਦਾਮ, ਅਖਰੋਟ, ਤਿਲ, ਕੇਸਰ, ਮਗਜ਼, ਸ਼ੱਕਰ ਅਤੇ ਕੀ ਕਾਜੂ, ਕਾਲੀ ਮਿਰਚ, ਸੌਂਫ, ਛੋਟੀ ਇਲਾਇਚੀ ਇਹ ਪਾ ਕੇ ਸਰਦਾਈ ਤਿਆਰ ਕੀਤੀ ਜਾਂਦੀ ਹੈ। ਅੱਜ ਮੈਂ ਇਸ ਰੋਡ ਤੇ, ਦੇਵੀ ਰੋਡ ਤੇ ਖੜੇ ਹਾਂ। ਤੁਸੀਂ ਦੇਖਣਾ ਚਾਹੁੰਦੇ ਹੋ, ਮੈਂ ਅੱਜ ਸਰਦਾਈ ਪੀਤੀ ਹੈ, ਮੈਨੂੰ ਬੜੀ ਵਧੀਆ ਲੱਗੀ ਹੈ। ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਹਾਂ ਤੁਹਾਡੇ ਖਾਲਸਾ ਜੀ ਨਾਲ ਇਹ ਵੀ ਸਰਦਾਈ ਕਿਸ ਤਰ੍ਹਾਂ ਤਿਆਰ ਕਰਦੇ ਆ, ਇਸ 'ਚ ਕੀ ਪਾਇਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਦੇਵੀਗੜ੍ਹ ਰੋਡ ਤੇ ਨਾਨਕ ਸਾਹਿਬ ਗੁਰਦੁਆਰੇ ਦੇ ਸਾਹਮਣੇ ਸਾਡੇ ਸਰਦਾਰ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਭਾਈ ਬਹੁਤ ਬਹੁਤ ਵਧਾਈਆਂ ਹੋਣ, ਕਿਉਂਕਿ ਆਪਾਂ ਸਭ ਨਾਲੋਂ ਜ਼ਿਆਦਾ ਵਧੀਆ ਚੀਜ਼ ਭਲਵਾਨਾਂ ਦੀ ਖੁਰਾਕ ਲੈ ਕੇ ਤੇ ਆਪਣੇ ਪਟਿਆਲੇ ਸ਼ਹਿਰ ਦੇ ਲਾਗੇ ਲਾਈ ਹੈ ਗੁਰਦੁਆਰਾ ਨਾਨਕਸਰ। ਇਹਨਾਂ ਵੀਰਾਂ ਦਾ ਵੀ ਬੜਾ ਧੰਨਵਾਦ ਜਿਹੜੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ। ਵੇਖੋ, ਆਪਾਂ ਜਦੋਂ ਪਟਿਆਲੇ ਵੱਲੋਂ ਆਓਗੇ ਤੇ ਸਾਹਮਣੇ ਆਪਣੇ ਬੈਨਰ ਲੱਗੇ ਹੋਏ ਵਿਖਦੇ ਨੇ, ਤੇ ਜਦੋਂ ਆਪਣਾ ਦੇਵੀਗੜ੍ਹ ਰੋਡ ਵੱਲੋਂ ਆਓਗੇ ਸੰਗਤ ਜੀ, ਉਧਰੋਂ ਵੀ ਬੈਨਰ ਸਾਹਮਣੇ ਵਿਖਣਗੇ। ਆਹ ਚੀਜ਼ਾਂ ਪਾ ਕੇ ਆਪਾਂ ਤਿਆਰ ਕੀਤੀ ਜਾਂਦੀ ਹੈ ਜੀ। ਇਹਦੇ ਵਿੱਚ ਬਾਬਾ ਜੀ ਆਪਾਂ ਪਾਏ ਨੇ ਬਦਾਮ, ਕਾਲੀਆਂ ਮਿਰਚਾਂ, ਸੌਂਫ, ਲਾਚੀ, ਇਹ ਪਾ ਕੇ ਮਗਜ, ਅਜਵਾਇਣ, ਸਾਰਾ ਕੁਝ ਪਾ ਕੇ ਇਹਨੂੰ ਤਿਆਰ ਕੀਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤਿਆਰ ਕਰਕੇ ਛਾਣਾ ਲਾ ਕੇ ਉਦੋਂ ਬਾਅਦ ਚੋਂ ਇਹ ਨਿੰਮ ਦਾ ਸਲੋਤਰ ਹੈ, ਇਹਦੇ ਨਾਲ ਤਿਆਰ ਕਰਕੇ ਇਸ ਘੜੇ ਦੇ ਵਿੱਚ ਇੱਕ ਆਪਾਂ ਬਰਫ਼ ਵੇਖੋ, ਬਰਫ਼ ਸਰੀਰ ਨੂੰ ਤੰਗ ਕਰਦੀ, ਆਪਾਂ ਸਾਈਡਾਂ ਦੇ ਉੱਤੇ ਬਰਫ਼ ਲਾਈ ਹੈ। ਇਹ ਘੜਾ ਹੈ ਮਿੱਟੀ ਦਾ, ਇਹਦੇ ਵਿੱਚ ਤਿਆਰ ਕਰਕੇ ਸ਼ਰਦਾਈ ਪਾਈ ਜਾਂਦੀ ਹੈ, ਕਿਉਂਕਿ ਜਿਹੜੇ ਮਿੱਟੀ ਦੇ ਪੁਰਾਤਨ ਸਮੇਂ ਦੇ ਘੜੇ ਸੀਗੇ, ਉਹਨਾਂ ਵਿੱਚ ਇੱਕ ਤਾਂ ਘੜੇ ਦਾ ਤੱਤ ਆਏਗਾ, ਇੱਕ ਦੂਜਾ ਜਿਹੜਾ ਆਪਣਾ ਕੀ ਨਾਮ ਲੈਂਦੇ ਨੇ, ਆਪਣੇ ਸਿਹਤ ਲਈ ਘੜਾ ਬਹੁਤ ਵਧੀਆ ਚੀਜ਼ ਸੀ। ਆਪਾਂ ਸਾਈਡਾਂ ਤੇ ਬਰਫ਼ ਲਾਉਂਦੇ ਆ, ਇਸ ਕਰਕੇ ਨਿੰਮ ਦੇ ਸਲੋਤਰ ਨਾਲ ਰਗੜਾ ਲਾ ਕੇ ਸੰਗਤ ਨੂੰ ਬੇਨਤੀ ਹੈ ਕਿ ਲੰਘਦੇ ਟੱਪਦੇ, ਆਪਣਾ ਰੇਟ ਹੈ ਜੀ 30 ਰੁਪਏ, 50 ਰੁਪਏ, ਕੋਈ ਜ਼ਿਆਦਾ ਮਹਿੰਗਾ ਨਹੀਂਗਾ ਜੀ। ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਟਾਈਮ ਚੋਂ ਟਾਈਮ, ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਆਓ। ਇਸ ਵੀਰਾਂ ਦਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਉਣ ਵਾਲੀ ਪੀੜ੍ਹੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਆਉਣ ਵਾਲੀ ਪੀੜ੍ਹੀ ਨੂੰ ਇਹੀ ਬੇਨਤੀ ਹੈ ਕਿ ਆਪਾਂ ਕੋਲਡ ਡਰਿੰਕਾਂ ਵਗੈਰਾ ਪੀਂਦੇ ਹਾਂ, ਸਾਨੂੰ ਕੋਲਡ ਡਰਿੰਕ ਵਾਲਿਆਂ ਤੇ ਕੋਈ ਉਹ ਨਹੀਂ, ਪਰ ਵੇਖੋ ਜੀ, ਇਹ ਸਰੀਰ ਨੂੰ ਆਪਣੇ ਨੂੰ ਤੰਗੀ ਦਿੰਦੀ ਹੈ, ਕਿਉਂਕਿ ਸਰੀਰ ਨੂੰ ਜੇ ਇਹ ਬਦਾਮ, ਕਿਉਂਕਿ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਰਗੜਾ ਲਾ ਕੇ ਛਕਦੇ। ਅੱਜ ਵੀ ਨਿਹੰਗ ਸਿੰਘਾਂ ਕੋਲ ਮਰਿਆਦਾ ਹੈ, ਰਗੜਾ ਲਾ ਕੇ ਛਕੀਦਾ ਹੈ, ਬਦਾਮ, ਕਸਕਾਸ, ਕਾਲੀਆਂ ਮਿਰਚਾਂ ਪਾ ਪੁ ਕੇ। ਅੱਜ ਵੀ ਨਿਹੰਗ ਸਿੰਘ ਕਿਉਂ ਸਰੀਰ ਵਧੀਆ ਨੇ? ਕਿਉਂਕਿ ਅਸੀਂ ਇਹ ਚੀਜ਼ਾਂ ਪੀਂਦੇ ਹਾਂ।
ਇਸ ਕਰਕੇ ਭਾਈ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਨਸ਼ੇ ਛੱਡੋ ਤੇ ਇਸ ਚੀਜ਼ਾਂ ਵੱਲ ਵੱਧ ਤੋਂ ਵੱਧ ਆਓ। ਬਦਾਮ, ਕਸਕਾਸ, ਕਾਲੀਆਂ ਮਿਰਚਾਂ ਪਾ ਕੇ ਬਣਾਈ ਜਾਂਦੀ ਹੈ। ਤੇ ਭਾਈ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਆਪੋ ਆਪਣਾ ਨਾਲ ਸੰਯੋਗ ਵੀ ਦਿਆ ਕਰੋ ਤੇ ਨਾਲ ਹੀ ਸੰਗਤ ਜੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਔਰ ਕਮੈਂਟ ਸ਼ੇਅਰ ਕਰਕੇ ਜਰੂਰ ਮੇਰਾ ਵੀਰ ਜਾਇਓ। ਸਾਰਿਆਂ ਨੂੰ ਬੇਨਤੀ ਹੈ ਜੀ, ਇਸ ਕਮੈਂਟ ਕਰਕੇ ਜਿਹੜਾ ਵੀ ਵੀਰ ਆਏਗਾ ਉਹਨੂੰ ਇੱਕ ਗਲਾਸ ਫ੍ਰੀ ਸ਼ਰਦਾਈ ਪਿਆਈ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।